ਅੱਜ ਨੌ ਪ੍ਰੋਜੈਕਟਾਂ ਦੇ 1.13 ਕਰੋੜ ਰੁਪਏ ਦੇ ਜਿਹੜੇ ਪ੍ਰੋਜੈਕਟ ਨੇ ਉਹ ਜਾਂ ਸ਼ੁਰੂ ਕੀਤੇ ਗਏ ਨੇ ਤੇ ਜਾਂ ਉਹਨਾਂ ਦਾ ਉਦਘਾਟਨ ਜਿਹੜਾ ਉਹ ਕੀਤਾ ਗਿਆ ਜਿਨ੍ਹਾਂ ਦੇ ਵਿੱਚ ਪੰਜ ਸਕੂਲਾਂ ਦੇ ਵਿੱਚ ਤਕਰੀਬਨ ਪੌਣੇ 2 ਕਰੋੜ ਰੁਪਏ ਦੀ ਲਾਗਤ ਦੇ ਨਾਲ ਕਲਾਸਰੂਮਸ ਬਣਨੇ ਨੇ ਸਾਇੰਸ ਲੈਬਸ ਬਣਨੀਆਂ ਨੇ ਕੋਈ ਖੇਡ ਦੀ ਫੈਸਿਲਿਟੀ ਬਣਨੀ ਆ ਉੱਥੇ ਔਰ ਇੱਥੇ ਮੰਡੀ ਦੇ ਵਿੱਚ ਉੱਬਾਵਾਲ ਔਰ ਜਖੇਪੜ ਮੰਡੀਆਂ ਦੇ ਵਿੱਚ ਸ਼ੈੱਡ ਬਣਨੇ ਨੇ ਔਰ ਚੀਮੇ ਦੇ ਵਿੱਚ 11.1 ਕਰੋੜ ਰੁਪਏ ਦੀ ਲਾਗਤ ਦੇ ਨਾਲ ਸੀਵਰੇਜ ਦੀ ਅੰਡਰਗਰਾਉਂਡ ਪਾਈਪਲਾਈਨ 11 ਕਿਲੋਮੀਟਰ ਜਿਹਦੇ ਨਾਲ ਹਜ਼ਾਰ ਘਰਾਂ ਨੂੰ ਸੀਵਰੇਜ ਦਾ ਕਨੈਕਸ਼ਨ ਹੈ ਜਿਹੜਾ ਉਹ ਮਿਲੂਗਾ ਸੋ ਇਹ ਸੋ ਇਹ ਅੱਜ ਨਵਾਂ ਪ੍ਰੋਜੈਕਟ ਨੇ 13.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਕਿ ਅੱਜ ਸੁਨਾਮ ਦੇ ਵਿੱਚ ਜਿੰਨਾ ਦੀ ਸ਼ੁਰੂਆਤ ਜਾਂ ਉਹਨਾਂ ਦਾ ਕੰਪਲੀਸ਼ਨ ਦੇ ਉੱਪਰ ਉਦਘਾਟਨਾ ਜਿਹੜਾ ਉਹ ਕੀਤਾ ਜਾ ਰਿਹਾ ਹੈ ਕੋਈ ਹੋਰ ਵੀ ਵੱਡੇ ਪ੍ਰੋਜੈਕਟ ਜਾਂ ਜਿਹੜੇ ਲਿਆਂਦੇ ਸਾਰੇ ਆਉਣਗੇ ਜੀ ਸਾਰੇ ਪ੍ਰੋਜੈਕਟ ਆਉਣਗੇ ਵੱਡੇ ਨੇ ਛੋਟੇ ਨੇ ਜਿਸ ਚੀਜ਼ ਦੀ ਲੋਕਾਂ ਨੂੰ ਜ਼ਰੂਰਤ ਹੈ ਹਲਕੇ ਨੂੰ ਜ਼ਰੂਰਤ ਹੈ ਉਹ ਲਿਆਂਦਾ ਜਾਊਗਾ ਤੇ ਕੰਪਲੀਟ ਕੀਤਾ ਜਾਊਗਾ ਸਰ ਸੁਨਾਮ ਦੇਖੋ ਇਸ ਤਰ੍ਹਾਂ ਕਿ ਕੁਝ ਦਿਨਾਂ ਤੋਂ ਇਹ ਮੈਨੂੰ ਪਤਾ ਲੱਗ ਰਿਹਾ ਸੀਗਾ ਜਿਹਦੀ ਵਜ੍ਹਾ ਕਰਕੇ ਕੱਲ ਮੇਰੀ ਡਾਕਟਰ ਬਲਵੀਜੀ ਨਾਲ ਗੱਲ ਹੋਈ ਤੇ ਅੱਜ ਪੂਰੇ ਦੇ ਪੂਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਿਵਲ ਸਰਜਨ ਵੀ ਆਏ ਸੀਗੇ ਸਾਰੀਆਂ ਟੀਮਾਂ ਨੇ ਜਿਹੜੀਆਂ ਅਸੀਂ 23 ਟੀਮਾਂ ਬਣਾ ਕੇ ਸੁਨਾਮ ਸ਼ਹਿਰ ਉਹਨਾਂ ਨੂੰ ਡਿਊਟੀ ਦੀ ਡਿਊਟੀ ਲਾ ਦਿੱਤੀ ਹੈ 10 ਅਕਤੂਬਰ ਤੱਕ ਇਹ ਜਿਹੜੀਆਂ 23 ਟੀਮਾਂ ਨੇ 23 ਵਰਡਾਂ ਦੇ ਵਿੱਚ ਆਉਣ ਵਾਲੇ 20 ਦਿਨਾਂ ਦੇ ਵਿੱਚ ਇਹ ਕੱਲੇ-ਕੱਲੇ ਘਰ ਦਾ ਸਰਵੇ ਕਰਨਗੇ ਤਾਂ ਕਿ ਕਿਸੇ ਨੂੰ ਚਾਹੇ ਕੋਈ ਚਿਕਨ ਗੁਣੀਆਂ ਦੀ ਦਾ ਪ੍ਰੋਬਲਮ ਹੋ ਰਹੀ ਹੈ ਕੋਈ ਹੱਡ ਭੰਨ ਨਹੀਂ ਲੱਗ ਰਹੀ ਹੈ ਕੋਈ ਫੀਵਰ ਲੱਗ ਰਿਹਾ ਸੋ ਇਹ ਸਾਰਾ ਕੱਲਾ-ਕੱਲਾ ਟੈਸਟ ਹੈ ਜਿਹੜਾ ਉਹ ਕੀਤਾ ਜਾਏਗਾ ਔਰ ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਕਿ ਤੁਹਾਨੂੰ ਜਿਹੜੇ ਵੀ ਕੋਈ ਸਿੰਪਟਮਸ ਲੱਗ ਰਹੇ ਨੇ ਕੋਈ ਕੋਈ ਥੋੜਾ ਜਿਹਾ ਵੀ ਮਹਿਸੂਸ ਹੋ ਰਿਹਾ ਤਾਂ ਸੰਗਣਾ ਨਹੀਂ ਹੈਗਾ ਇਮੀਡੀਏਟਲੀ ਪਹਿਲ ਦੇ ਪ੍ਰਾਇੋਰਟੀ ਦੇ ਅਧਾਰ ਤੇ ਜਾ ਕੇ ਸਿਵਲ ਹਸਪੀਟਲ ਜਾ ਕੇ ਉਹਦੇ ਟੈਸਟ ਜਿਹੜੇ ਉਹ ਪ੍ਰੋਪਰ ਅੱਛਾ ਅੱਛਾ ਇਹ ਤਾਂ ਜ਼ਰੂਰੀ ਹੈ ਸਭੀ ਗੱਲ ਦਾ ਪੁੱਤਰ ਵੀ ਆ ਜੀ ਜੀ ਪਹਿਲੀ ਚੀਜ਼ ਪਹਿਲੀ ਬਾਜੀ ਆ ਮਨਨ ਰੋੜਾ ਜ਼ਿੰਦਾਬਾਦ ਜ਼ਿੰਦਾਬਾਦ ਬਹੁਤ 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 ਸ਼ੁਕਰੀਆ ਸਰ ਸੂਨ ਨਗਰ ਵਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਸਰ ਮੋਹਤਾਨ ਵਸਪਨ ਸਭ ਬਹੁਤ ਹੀ ਪਰਮ ਤੇ ਸਤਕਾਰਯੋਗ ਮੇਰੇ ਆਪਣੇ ਨਗਰ ਦੇ ਮੇਰੇ ਸਾਰੀਆਂ ਮਾਵਾ ਮੇਰੇ ਪਿਤਾ ਸਪਾਨ ਬਜ਼ੁਰਗ ਮੇਰੀਆਂ ਭੈਣਾਂ ਨੌਜਵਾਨ ਸਾਥੀ ਵੀਰ ਤੁਹਾਡੇ ਨਗਰ ਦੇ ਬਹੁਤ ਹੀ ਹਿੰਮਤੀ ਮਿਹਨਤੀ ਕਮਿਟਿਡ ਔਰ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜਨ ਵਾਲੇ ਮੇਰੇ ਵੀਰ ਸਰਪੰਚ ਸਾਹਿਬ ਸਾਰੀ ਸਮੁੱਚੀ ਪੰਚਾਇਤ ਸਾਰੀ ਟੀਮ ਸਾਰੇ ਆਸ-ਪਾਸੇ ਦੇ ਪਿੰਡਾਂ ਤੋਂ ਸਾਰੇ ਸਤਕਾਰਯੋਗ ਪਹੁੰਚੇ ਨੇ ਮੇਰੇ ਵੀਰ ਜੇ ਨਾਮ ਲੈਣ ਲੱਗੇ ਤਾਂ ਸਮੋਸੀ ਜਵਾ ਲੱਗੇ ਰਾਂ ਸਾਰੀ ਗੁਰੂ ਕੀ ਫਤਿਹ ਕਰੋ ਪ੍ਰਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਕੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਧੰਨਵਾਦ ਕਿ ਜਦੋਂ ਵੀ ਇੱਥੇ ਆਉਂਦੇ ਆ ਤੇ ਤੁਸੀਂ ਪਿਆਰ ਦੀਆਂ ਸਾਥ ਦੀਆਂ ਸਹਿਯੋਗ ਦੀਆਂ ਅਸ਼ੀਰਵਾਦ ਦੀਆਂ ਨਿੱਗ ਦੀਆਂ ਝੋਲੀਆਂ ਭਰ ਕੇ ਮੈਨੂੰ ਇੱਥੋਂ ਭੇਜਦੇ ਤੁਹਾਡਾ ਸਾਰਿਆਂ ਦਾ ਦੇਹ ਦੀ ਕਰਾਈ ਦੇ ਵਿੱਚ ਧੰਨਵਾਦ ਹੈ ਭਾਈ। ਔਰ ਜਦੋਂ ਤੁਹਾਡੇ ਕੋਲ ਇੰਨਾ ਪਿਆਰ ਮਿਲ ਜਾਂਦਾ ਹੈ, ਇੰਨਾ ਸਨਮਾਨ, ਇੰਨਾ ਸਾਥ ਸਹਿਯੋਗ ਮਿਲ ਜਾਂਦਾ ਹੈ ਤੇ ਫਿਰ ਹੋਰ ਜੀ ਕਰਦਾ ਹੈ ਕਿ ਜਿਹੜੇ ਤੁਸੀਂ ਹੁਕਮ ਲਾਉਨੇ ਹੋ ਉਹਨਾਂ ਨੂੰ ਜਲਦੀ ਪੂਰਾ ਕਰੀਏ। ਇਸ ਨਗਰ ਦੇ ਵਿੱਚ ਮੈਨੂੰ ਜਵੇਂ ਵੀ ਜਦੋਂ ਵੀ ਜੋ ਵੀ ਹੁਕਮ ਮਿਲੇ ਹੈ ਉਹ ਜਵੇਂ ਸਰਪੰਚ ਸਾਹਿਬ ਸਿਹਰਾ ਜਾਹੇ ਮਿਲੂ ਦੇ ਦਿੰਦੇ ਨੇ ਆ ਜਿਹੜੀ ਪਾਈਪਲਾਈਨ ਆ ਨਿਕਲੀ ਹੈ ਪੰਜਾਬ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਅਮਾਉਂਟ ਦੀ ਪਾਈਪਲਾਈਨ ਉਹ ਨਾਗਰੇ ਦੇ ਵਿੱਚ ਨਿਕਲੇ ਪਰ ਸਰਪੰਚ ਸਾਹਿਬ ਤੁਹਾਡੀ ਤੇ ਤੁਹਾਡੇ ਸਾਰੇ ਸਾਥੀਆਂ ਦੀ ਟੀਮ ਦਾ ਨੂੰ ਵੀ ਬਹੁਤ ਵੱਡਾ ਸਿਹਰਾ ਜਾਂਦਾ ਕਿਉਂਕਿ ਤੁਸੀਂ ਵੀ ਪੂਰੀ ਸਿਰਲ ਦੇ ਨਾਲ ਉਸ ਚੀਜ਼ ਦੇ ਮਗਰ ਲੱਗੇ ਰਹੇ ਸਰਕਾਰਾਂ ਦੇ ਘਰਾਂ ਦੇ ਵਿੱਚੋਂ ਕੰਮ ਸਾਰੇ ਹੋ ਜਾਂਦੇ ਹੁੰਦੇ ਨੇ ਪਰ ਮਗਰਾ ਕਰਨਾ ਪੈਂਦਾ ਹੈ ਤੁਸੀਂ ਮਗਰਾ ਨਹੀਂ ਛੱਡੇ ਤੁਹਾਡੇ ਨਾਲ ਨਾਲ ਮੈਂ ਮਗਰਾ ਨਹੀਂ ਛੱਡਿਆ ਹੈਗਾ ਤੇ ਕੰਮ ਹੈ ਜਿਹੜਾ ਸਿਰੇ ਚੜ ਕੇ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਔਰ ਜਦੋਂ ਵੈਸੇ ਹੀ ਸਾਫ਼ ਨੀਅਤ ਦੇ ਨਾਲ ਕੋਈ ਕੰਮ ਕਰੋ ਮੈਂ ਮੰਨ ਕੇ ਜਾਂਦਾ ਕਿ ਪ੍ਰਮਾਤਮਾ ਦੀ ਇੰਨੀ ਨਿਗਾ ਸਵੱਲੀ ਹੋ ਜਾਂਦੀ ਹੈ ਬਾਬੇ ਨਾਨਕ ਦੀ ਫਿਰ ਕੋਈ ਕੰਮ ਨਹੀਂ ਖੜਦਾ ਹੈਗਾ ਜੇ ਨੀਅਤ ਸਾਫ਼ ਹੋਵੇ ਸੋ ਉਸੇ ਨਾਲ ਆਪਾਂ ਸਾਰੇ ਲੱਗੇ ਹੋਇਆ ਤੁਸੀਂ ਜਿੰਨਾ ਵੱਡਾ ਸਾਥ ਸਹਿਯੋਗ ਅੱਜ ਤੋਂ ਸਾਢੇ 3 ਸਾਲ ਪਹਿਲਾਂ ਦਿੱਤਾ ਸੀਗਾ ਤੇ ਉਸੇ ਦਾ ਮੁੱਲ ਹੈ ਜਿਹੜਾ ਉਹ ਮੋੜ ਦੇ ਫਿਰਦੇ ਆ ਆਪਣੇ ਪਿਤਾ ਮੋਹ ਭਗਾਂਦਾ ਜੀ ਰੋੜਾ ਤੋਂ ਇੱਕੋ ਹੀ ਗੱਲ ਸਿੱਖਿਆ ਕਿ ਜੇ ਪ੍ਰਮਾਤਮਾ ਨੇ ਔਰ ਲੋਕਾਂ ਨੇ ਕਿਸੇ ਨੂੰ ਕੁਛ ਕਰਨ ਯੋਗ ਕੀਤਾ ਹੋਵੇ ਤੇ ਫੇਰ ਵੀ ਬੰਦਾ ਨਾ ਕਰੇ ਜਾਂ ਨਾ ਕਰ ਪਾਵੇ ਕਿ ਉਸ ਤੋਂ ਵੱਡੀ ਬਦਕਿਸਮਤੀ ਨਹੀਂ ਹੋ ਸਕਦੀ ਹੈਗੀ ਸੋ ਤੁਸੀਂ ਕਰਨ ਯੋਗਾਂ ਕਰਤਾ ਪ੍ਰਮਾਤਮਾ ਨੇ ਸੱਚੇ ਪਾਤਸ਼ਾਹ ਨੇ ਕਰਨ ਯੋਗਾਂ ਕਰਤਾ ਤੇ ਕਰੀ ਜਾਂਦੇ ਆ ਸੁਮੇਤ ਤੁਹਾਨੂੰ ਇਹੀ ਬੇਨਤੀ ਹੈ ਕਿ ਤੁਹਾਡੇ ਤੁਹਾਡਾ ਨਗਰ ਦਾ ਕੋਈ ਹੁਕਮ ਹੋਵੇ ਸਿਰ ਮੱਥੇ ਪਰਵਾਹ ਨਾ ਆ ਜਿਹੜੇ ਕੰਮ ਤੁਸੀਂ ਕਰਾਏ ਨੇ ਇਹ ਚਲੋ ਕੋਈ ਚੱਲ ਵੀ ਰਹੇ ਨੇ ਸੜਕਾਂ ਵਾਲਾ ਵੀ ਤੁਸੀਂ ਦੂਸਰੀ ਰੋਡ ਵਾਲਾ ਵੀ ਕਹਿਣੋ ਫਿਰਨੇ ਵਾਲਾ ਹੀ ਕੰਮ ਚੱਲ ਹੀ ਰਿਹਾ ਹੈ ਤੇ ਇੱਕ ਜਿਹੜਾ ਤੁਸੀਂ ਅੱਜ ਜਿਹੜਾ ਪੰਚਾਇਤ ਭਵਨ 25 ਲੱਖ ਰੁਪਏ ਦੀ ਲਾਗਤ ਨਾਲ ਇਹੇ ਸ਼ੁਰੂ ਕਰਨ ਲੱਗਿਆ ਆਪਾਂ ਤਾਂ ਕਿ ਸਾਰਿਆਂ ਨੂੰ ਤੁਹਾਨੂੰ ਪੰਚਾਇਤ ਨੂੰ ਵੀ ਨਗਰ ਨੂੰ ਵੀ ਕੋਈ ਉੱਥੇ ਛੋਟੇ-ਮੋਟੇ ਕੋਈ ਕਿਸੇ ਦੇ ਉਹ ਵੀ ਕਰਨੇ ਨੇ ਕੰਮ ਕਰਨ ਤੁਸੀਂ ਉਹ ਵੀ ਕਰ ਸਕਦੇ ਹੋ ਸੋ ਸਾਰਾ ਪ੍ਰੋਗਰਾਮ ਹੈ ਜਿਹੜਾ ਉਹ ਇਹਦੇ ਨਾਲ ਪੂਰਾ ਜਿਹੜਾ ਉਹ ਹੋ ਜਾਊਗਾ ਔਰ ਇਸ ਤੋਂ ਇਲਾਵਾ ਤੁਸੀਂ ਦੋ ਚੀਜ਼ਾਂ ਪਈਆਂ ਨੇ ਇੱਕ ਤਾਂ ਜੋ ਮੀਹਾਂ ਦੇ ਵਿੱਚ ਕੁਝ ਸਾਥੀਆਂ ਦੇ ਘਰ ਨੇ ਜਿਹੜੇ ਉਹ ਨੁਕਸਾਨੇ ਗਏ ਉਹ ਆਲਰੇਡੀ ਡੀ ਸਾਹਿਬ ਨੂੰ ਕਿਹਾ ਹੋਇਆ ਹੈ ਡਿਊਟੀ ਉਹਨਾਂ ਦੀ ਲੱਗੀਆਂ ਹੋਈਆਂ ਨੇ ਐਸਡੀਓ ਨੂੰ ਕਹਿ ਦਿੰਦੇ ਆ ਇੱਕ ਦੋ ਦਿਨਾਂ ਦੇ ਵਿੱਚ ਹੀ ਤੁਹਾਡੇ ਆ ਕੇ ਸਰਵੇ ਜਿਹੜਾ ਉਹ ਵੀ ਕਰ ਜਾਣਗੇ ਔਰ ਡਾਕਟਰ ਦੀ ਤਬਦੀਲੀ ਵਾਲਾ ਉਹ ਵੀ ਸਿਵਲ ਸਰਜ ਨੂੰ ਕਹਿ ਦਿੰਦੇ ਆ ਉਹ ਵੀ ਹੋ ਜਾਂਦਾ ਔਰ ਇੱਕ ਜਿਹੜਾ ਤੁਸੀਂ ਬਾਰਡਰ ਵਰਕਸ ਦਾ ਕਿਹਾ ਉਹ ਸਾਡੇ ਵੱਲੋਂ ਆਲਰੇਡੀ ਇੱਕ ਟੀਮ ਦੇ ਵਿੱਚ ਉਹ ਪਾਇਆ ਹੋਇਆ ਹੈ ਇੱਕ ਤੁਸੀਂ ਕਿ ਨਾ ਜਾਵੋ ਕਰਾ? ਅਸੀਂ ਸਿਰਫ 2 ਲੱਖ ਤੋਂ ਦੋ ਕਰਾ ਦੱਸੋ। ਤੁਸੀਂ ਵਾਟਰ ਬਾਕਸ ਵਾਸਤੇ ਇੱਕ ਸਕੀਮ ਹੁੰਦੀ ਹੈ ਸਰਕਾਰ ਦੀ ਕਿ ਉਹਦੇ ਚ ਪਿੰਡ ਨੇ ਕੁਝ ਪਾਉਣਾ ਹੁੰਦਾ। ਉਹ ਤੁਹਾਡੇ ਤੋਂ ਸਿਰਫ ਨਾਮ ਵਾਸਤੇ ਇੱਕ ਮੰਡ ਜੇ ਯੱਗ ਦੇ ਵਿੱਚ ਜਿਵੇਂ ਕਹਿੰਦੇ ਨੇ ਵੀ ਦੋ ਦਾਣੇ ਪਾਉਣੇ ਹੁੰਦੇ ਨੇ 2 ਲੱਖ ਰੁਪਏ ਤੁਹਾਡੇ ਕੋਲੋਂ ਪਵਾ ਚੁੱਕੇ ਤੇ 1 ਕਰੋੜ 71 ਲੱਖ ਰੁਪਏ ਤੁਹਾਡੇ ਕੋਲ ਬੜੀ ਜਲਦੀ ਆ ਜਾਊਗਾ। ਵਾਟਰ ਬਾਕਸ ਕੱਲੇ ਕੱਲੇ ਘਰ ਦੇ ਵਿੱਚ ਆ। ਗੱਲੇ ਗੱਲੇ ਘਰ ਦੇ ਵਿੱਚ ਜਿਹੜੀ ਉਹਦੀ ਪਾਈਪਲਾਈਨ ਹੈ ਉਹ ਪਹੁੰਚ ਜੂ ਕਨੈਕਸ਼ਨ ਪਹੁੰਚ ਜੂਗਾ ਔਰ ਜੇ ਉਹਦੇ ਵਿੱਚ ਕੋਈ ਸੜਕ ਕੋਈ ਗਲੀ ਉਹਨਾਂ ਨੂੰ ਮੈਕਮੈਨ ਨੂੰ ਪੱਟਣੀ ਵੀ ਪਈ ਪੱਟਣੀ ਪਊਗੀ ਕਿਉਂਕਿ ਜਦੋਂ ਪਾਈਪ ਲੈ ਕੇ ਜਾਣੀ ਹੈ ਤਾਂ ਇੱਕ ਵਾਰ ਪੱਟਣਾ ਪਊਗਾ ਪਰ ਉਹ ਚ ਖਬਰਾਉਣ ਦੀ ਲੋਡ ਨਹੀਂ ਪੈਣੀ ਹੈਗੀ ਆਪਾਂ ਨੂੰ ਉਸ 1 ਕਰੋੜ 73 ਲੱਖ ਦੀ ਲੱਗ ਦੇ ਵਿੱਚ ਉਹਨਾਂ ਸੜਕਾਂ ਗਲੀਆਂ ਨੂੰ ਕੰਪਲੀਟ ਕਰਨਾ ਪੂਰਾ ਕਰਨਾ ਉਹ ਵੀ ਵਿੱਚ ਹੀ ਸ਼ਾਮਲ ਹੈ ਸੋ ਬੜੀ ਜਲਦੀ ਉਹ ਵੀ ਆ ਜੂਗਾ ਵੇਖ ਕਰੋ ਜੀ ਤੁਸੀਂ ਤੁਹਾਡੇ ਕੰਮ ਤੋਂ ਵੀ ਮੇਰੇ ਸਾਰੇ ਦਿਲ ਤੇ ਲੈ ਕੇ ਬੇਨੇ ਕਿਉਂ ਟੈਂਸ਼ਨ ਲੈਣੇ ਹੁਣ ਸਭ ਤੋਂ ਸਾਰਿਆਂ ਦਾ ਦਿਲ ਦੀ ਗਰਾਈ ਚ ਬਹੁਤ ਬਹੁਤ ਧੰਨਵਾਦ ਰਾਏ ਕੁਲਜੀ ਦਾ ਖਾਲਸਾ ਕਿਰਵਾਇ ਕੁਲਜੀ